ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ, ਆਪ ਦਾ ਸਵਾਗਤ ਹੈ ਮੇਰੇ YouTube channel ਤੇ। ਦੇਖੋ ਕਿੱਡਾ ਸੋਹਣਾ ਤੁਹਾਡੇ ਵਾਸਤੇ ਨਮੂਨਾ ਲੈ ਕੇ ਆਈ ਹਾਂ। ਕੋਟੀਆਂ ਤੇ, ਸਵੈਟਰਾਂ ਤੇ, ਜੈਕਟਾਂ ਤੇ ਪਾਓ, ਬਹੁਤ ਸੋਹਣਾ ਲੱਗਦਾ। ਇਹ ਦੋ ਦੋ ਹਿਸਾਬ ਨਾਲ ਕੁੰਡੇ ਪਾਉਣੇ। ਚਲੋ ਤੁਹਾਨੂੰ ਬਣਾਉਣਾ ਦੱਸਦੇ ਹਾਂ ਕਿੱਦਾਂ ਬਣਾਉਣਾ। ਆਹ ਨਮੂਨੇ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਆਪਾਂ ਲਾ ਲੈਣਾ, ਫਿਰ ਆਪਾਂ ਕੁੰਡਾ ਸਿੱਧੀ ਸਿਲਾਈ ਬਣਾਉਣੀ। ਬਹੁਤ ਸੌਖਾ, ਬਹੁਤ ਸੌਖਾ ਨਮੂਨਾ, ਮਿੰਟੋ ਮਿੰਟ ਹੀ ਬਣ ਕੇ ਤਿਆਰ ਹੋ ਜਾਂਦਾ। ਕੋਈ ਔਖਾ ਹੈ ਨਹੀਂ ਨਮੂਨਾ ਜਿਹੜਾ ਤੁਹਾਨੂੰ ਪਾਉਣ ਦੇ ਮੁਸ਼ਕਲ ਆਵੇ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨਵੀਆਂ ਸਿਲਾਈਆਂ ਸਿੱਖਦੀਆਂ ਨੇ, ਉਹ ਵੀ ਇਹ ਨਮੂਨਾ ਆਸਾਨੀ ਨਾਲ ਪਾ ਸਕਦੀਆਂ ਨੇ। ਸਾਰੀ ਸਿਲਾਈ ਆਪਾਂ ਸਿੱਧੀ ਪਾ ਲੈਣੀ। ਆਹ ਨਮੂਨੇ ਦੀ ਆਪਣੀ ਦੂਜੀ ਸਿਲਾਈ ਪੁੱਠੇ ਪਾਸੇ, ਇਹ ਆਪਾਂ ਸਿਲਾਈ ਜਿਹੜੀ ਹੈ ਨਾ, ਦੇਖੋ ਹੁਣ ਆਪਾਂ ਪੁੱਠੀ ਪਾਉਣ ਡਏ ਹਾਂ। ਪੁੱਠੇ ਪਾਸੇ ਪੁੱਠੀ ਸਿਲਾਈ ਸਾਰੀ ਪਾ ਕੇ ਆਪਾਂ ਪੂਰੀ ਕਰ ਲੈਣੀ। ਬਹੁਤ ਸੌਖਾ ਨਮੂਨਾ, ਦੇਖੋ ਮਿੰਟਾਂ ਮਿੰਟੀਆਂ ਸਿਲਾਈਆਂ ਆਪਣੀਆਂ ਦੋ ਬਣ ਵੀ ਗਈਆਂ ਨੇ। ਆ ਦੇਖੋ, ਇਹ ਧਿਆਨ ਨਾਲ ਸਿਲਾਈ ਦੇਖਿਓ ਤੀਜੀ ਕਿੱਦਾਂ ਪਾਉਣੀ ਹੈ। ਪਹਿਲਾ ਕੁੰਡਾ ਆਪਾਂ ਲਾ ਲੈਣਾ, ਫਿਰ ਆਪਾਂ ਧਾਗਾ ਅੱਗੇ ਕਰ ਲੈਣਾ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਉਣਾ। ਦੋ ਕੁੰਡੇ ਲੈਣੇ ਆ, ਇਹਦਾ ਆਪਾਂ ਇੱਕ ਕੁੰਡਾ ਬਣਾਉਣਾ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਉਣਾ। ਜਿੰਨੇ ਵੀ ਆਪਣੇ ਕੁੰਡੇ ਨੇ, ਸਾਰੇ ਕੁੰਡਿਆਂ ਨੂੰ ਆਪਾਂ ਦੋ ਦੋ ਕਰਕੇ ਉਣ ਕੇ ਸਿਲਾਈ ਆਪਾਂ ਪੂਰੀ ਕਰ ਲੈਣੀ ਹੈ। ਦੇਖੋ, ਦੋ ਦੋ ਕਰਕੇ ਆਪਾਂ ਸਾਰੀ ਸਿਲਾਈ ਉਣ ਕੇ ਪੂਰੀ ਪਾ ਲਈਏ ਤੇ ਐਂਡ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਉਣ ਲੈਣਾ। ਆ ਦੇਖਿਓ ਨਮੂਨੇ ਦੀ ਚੌਥੀ ਸਿਲਾਈ ਆਪਣੀ ਕਿੱਦਾਂ ਪੈਣੀ ਹੈ। ਪਹਿਲਾ ਕੁੰਡਾ ਆਪਾਂ ਲਾ ਲੈਣਾ, ਲਾ ਕੇ ਆਪਾਂ ਧਾਗਾ ਅੱਗੇ ਕਰ ਲੈਣਾ। ਇੱਕ ਕੁੰਡਾ ਆਪਾਂ ਦੇਖੋ ਸਿੱਧਾ ਬਣਾ ਲਿਆ। ਸਿੱਧਾ ਬਣਾਉਣ ਤੋਂ ਬਾਅਦ ਦੇਖਿਓ ਇਹ ਆ ਜਿਹੜਾ ਕੁੰਡਾ ਆਪਾਂ ਇੱਥੋਂ ਲੈਣਾ, ਕੁੰਡਾ ਚੁੱਕਣਾ ਤੇ ਇਹ ਕੁੰਡੇ ਨੂੰ ਵੀ ਆਪਾਂ ਇਦਾਂ ਹੀ ਉਣ ਲੈਣਾ। ਫਿਰ ਆਪਾਂ ਦੇਖੋ ਆਹ ਕੁੰਡਾ ਲੈਣਾ, ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਫਿਰ ਆਪਾਂ ਆਹ ਦੇਖੋ ਇੱਥੋਂ ਆਹ ਕੁੰਡਾ ਚੱਕਣਾ ਤੇ ਇਹਨੂੰ ਆਪਾਂ ਇਦਾਂ ਉਣ ਕੇ ਸਿੱਧਾ ਬਣਾ ਲੈਣਾ। ਹੁਣ ਦੇਖਿਓ ਆਹ ਕੁੰਡਾ ਸਿੱਧਾ ਬਣਾ ਲਿਆ, ਇੱਥੋਂ ਕੁੰਡਾ ਚੱਕਣਾ, ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ। ਸਿਰਫ ਆਪਣੀਆਂ ਦੋ ਸਿਲਾਈਆਂ ਨੇ ਨਮੂਨੇ ਵਾਲੀਆਂ। ਥੋੜ੍ਹੀ ਜਿਹੀ ਆਹ ਸਿਲਾਈ ਚੌਥੀ ਜਿਹੜੀ ਇਹ ਧਿਆਨ ਨਾਲ ਤੁਹਾਨੂੰ ਦੇਖਣੀ ਪੈਣੀ ਕਿੱਦਾਂ ਬਣਾਉਣੀ ਆਪਾਂ। ਦੇਖੋ ਆਹ ਕੁੰਡਾ ਲੈਣਾ ਤੇ ਇਹਨੂੰ ਚੁੱਕਣਾ ਤੇ ਆਹ ਦੇਖੋ ਇੱਕ ਕੁੰਡਾ ਆਪਣਾ ਆਹ ਬਣੀ ਜਾਣਾ, ਇੱਕ ਕੁੰਡਾ ਜਿਹੜਾ ਆਪਣੇ ਦੂਜੇ ਪਾਸੇ ਆਪਾਂ ਦੋ ਦੋ ਕਰਕੇ ਕੁੰਡੇ ਘਟਾਏ ਨੇ ਨਾ, ਇਹ ਹੁਣ ਆਪਣੇ ਕੁੰਡੇ ਜਿਹੜੇ ਨੇ ਆਪਣੇ ਪੂਰੇ ਹੋ ਜਾਣੇ ਨੇ। ਆਪਣੇ ਓਨੇ ਜਿੰਨੇ ਕੁੰਡੇ ਆਪਾਂ ਪਾਏ ਨੇ ਆਪਣੇ ਫੇਰ ਕੁੰਡੇ ਓਨੇ ਹੀ ਹੋ ਜਾਣੇ ਨੇ। ਇੱਕ ਇੱਕ ਕੁੰਡਾ ਆਪਾਂ ਉਹ ਨਹੀਂ ਜਾਂਦੇ ਆ, ਇੱਕ ਇੱਕ ਕੁੰਡਾ ਜਿਹੜਾ ਆਪਾਂ ਆਹ ਦੇਖੋ ਇੱਦਾਂ ਚੱਕ ਕੇ ਕੁੰਡਾ ਇਹ ਉਣੀ ਜਾਂਦੇ ਆ ਅਤੇ ਆਪਣੇ ਦੋ ਦੋ ਕੁੰਡੇ ਪੂਰੇ ਹੋ ਗਏ ਨੇ। ਅਤੇ ਇੱਧਰੋਂ ਨਹੀਂ ਆਪਾਂ ਕੁੰਡਾ ਚੱਕਣਾ, ਫਿਰ ਆਪਣੇ ਕੁੰਡੇ ਵੱਧ ਜਾਣੇ ਨੇ। ਇਹੋ ਜਿਹੜੀਆਂ ਚਾਰ ਸਲਾਈਆਂ ਨੇ ਬਾਰ-ਬਾਰ ਰਿਪੀਟ ਕਰਦੇ ਜਾਣਾ, ਗਾਂਹ ਤੋਂ ਗਾਂਹ ਆਪਣਾ ਨਮੂਨਾ ਬਣਦਾ ਜਾਣਾ। ਫੇਰ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you for watching.